ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰਿੰਸ ਸਾਹਿਬ। ਵੈਸੇ ਅੱਜ ਮੈਨੂੰ ਲੱਗਦਾ ਵੀ ਬੈਂਕ ਆਫ ਕੈਨੇਡਾ ਨੇ ਵੀ ਕੋਈ ਨਾ ਕੋਈ ਅਪਡੇਟ ਦੇਣੀ ਹੋਊਗੀ ਤੇ ਅੱਜ ਮੀਟਿੰਗ ਵੀ ਹੈਗੀ ਆ ਪ੍ਰੀਮੀਅਰਸ ਦੀ। ਪਹਿਲੀ ਖਬਰ ਆਪਾਂ ਇੱਥੋਂ ਸ਼ੁਰੂ ਕਰ ਲੈਂਦੇ ਆ ਤੇ ਕੈਨੇਡੀਅਨ ਪ੍ਰੀਮੀਅਰਸ ਦੀ ਮੀਟਿੰਗ ਹੈ ਜੀ, ਕੀ ਅਪਡੇਟ ਹੈ ਪ੍ਰਿੰਸ ਸਾਹਿਬ?
ਇਹਦੇ ਵਿੱਚ ਜੋ ਤੁਸੀਂ ਬੈਂਕ ਆਫ ਕੈਨੇਡਾ ਦੀ ਗੱਲ ਕੀਤੀ ਹੈ, ਸੋ ਅੱਜ ਇੰਟਰਸਟ ਰੇਟ ਨੂੰ ਲੈ ਕੇ ਇਹਨਾਂ ਦੀ ਮੀਟਿੰਗ ਹੈ। ਸੋ 9:45 ਤੇ ਤਕਰੀਬਨ ਤੁਸੀਂ ਲਾ ਲਓ ਵੀ 1 ਘੰਟਾ ਤੇ 8 ਮਿੰਟ ਬਾਅਦ ਸੋ ਬੈਂਕ ਆਫ ਕੈਨੇਡਾ ਵੱਲੋਂ ਇੰਟਰਸਟ ਰੇਟ ਨੂੰ ਲੈ ਕੇ ਅਨਾਉਂਸਮੈਂਟ ਕੀਤੀ ਜਾਵੇਗੀ। ਸੋ 9:45 ਤੇ ਉਹਨਾਂ ਵੱਲੋਂ ਜੋ ਵੀ ਅਪਡੇਟਸ ਹੈਗੀਆਂ ਨੇ, ਉਹ ਆ ਜਾਣਗੀਆਂ। ਸੋ ਇਹਦੇ ਵਿੱਚ ਜਿਵੇਂ ਅਸੀਂ ਕੱਲ ਵੀ ਜ਼ਿਕਰ ਕਰ ਰਹੇ ਸੀ ਕਿ ਕੈਨੇਡਾ ਦੇ ਵੱਡੇ 6 ਬੈਂਕ ਇਸ ਚੀਜ਼ ਦੀ ਪ੍ਰੈਡਿਕਸ਼ਨ ਕਰ ਰਹੇ ਨੇ ਕਿ ਦੋ ਕੁਆਟਰ ਦਾ ਕੱਟ ਇਸ ਵਾਰ ਬੈਂਕ ਆਫ ਕੈਨੇਡਾ ਲਾ ਸਕਦਾ, ਜਨਵਰੀ ਦੇ ਵਿੱਚ ਇੱਕ ਕੁਆਟਰ ਦਾ ਕੱਟ ਹੋਰ ਲੱਗ ਸਕਦਾ। ਸੋ ਜੇਕਰ ਇਸ ਵਾਰ ਉਹਨਾਂ ਨੇ ਇੱਕ ਕੁਆਟਰ ਦਾ ਇਹ ਕੱਟ ਲਾਇਆ ਤਾਂ ਹੋ ਸਕਦਾ ਫਿਰ ਜਨਵਰੀ ਵਿੱਚ ਜਾ ਕੇ ਦੋ ਕੁਆਟਰ ਦਾ ਕੱਟ ਉਹ ਲਾ ਸਕਦੇ ਨੇ। ਸੋ ਇਸ ਤਰੀਕੇ ਦੀਆਂ ਸੰਭਾਵਨਾਵਾਂ ਆਰਥਿਕ ਮਾਹਿਰ ਦੱਸ ਰਹੇ ਨੇ। ਬਾਕੀ ਬੈਂਕ ਆਫ ਕੈਨੇਡਾ ਨੇ ਜੋ ਵੀ ਫੈਸਲਾ ਲੈਣਾ, ਉਹ ਥੋੜੀ ਦੇਰ ਬਾਅਦ ਸਾਰਿਆਂ ਦੇ ਸਾਹਮਣੇ ਆ ਜਾਣਾ। ਤੇ ਇਸ ਤੋਂ ਬਾਅਦ ਜੇਕਰ ਇਹ ਕੈਨੇਡਾ ਦੇ ਪ੍ਰੀਮੀਅਰਸ ਦੀ ਗੱਲਬਾਤ ਕਰੀਏ, ਸੋ ਅੱਜ ਜਸਟਿਨ ਟਰੂਡੋ ਸਾਹਿਬ ਦੇ ਨਾਲ ਕੈਨੇਡਾ ਦੇ ਸਾਰੇ ਪ੍ਰੀਮੀਅਰਸ ਆਨਲਾਈਨ ਵਰਚੁਅਲ ਗੱਲਬਾਤ ਕਰਨਗੇ। ਸੋ ਇਹ ਆਨਲਾਈਨ ਜਿਹੜੀ ਵਰਚੁਅਲ ਮੀਟਿੰਗ ਹੈ ਪ੍ਰਾਈਮ ਮਿਨਿਸਟਰ ਦੀ ਪ੍ਰੀਮੀਅਰਸ ਦੇ ਨਾਲ, ਇਹ ਅੱਜ 4 ਵਜੇ ਦੇ ਕਰੀਬ ਇਹ ਹੋਵੇਗੀ। ਸੋ ਕੁਝ ਸਮਾਂ ਪਹਿਲਾਂ ਵੀ ਇਸ ਤਰੀਕੇ ਦੀ ਮੀਟਿੰਗ ਕੈਨੇਡਾ ਦੇ ਪ੍ਰੀਮੀਅਰਸ ਦੀ ਪ੍ਰਾਈਮ ਮਿਨਿਸਟਰ ਨਾਲ ਹੋ ਚੁੱਕੀ ਹੈ। ਉਹ ਮੀਟਿੰਗ ਵੀ ਟੈਰਿਫ ਦੇ ਮੁੱਦੇ ਨੂੰ ਲੈ ਕੇ ਹੋਈ ਸੀ ਵੀ ਅਗਰ ਅਮਰੀਕਾ ਕੈਨੇਡਾ ਦੇ ਉੱਪਰ 25% ਦਾ ਟੈਰਿਫ ਲਾਉਂਦਾ ਤਾਂ ਕੈਨੇਡਾ ਨੇ ਕਿਸ ਢੰਗ ਦੇ ਨਾਲ ਉਹਨੂੰ ਇਹ ਰਿਸਪੌਂਸ ਕਰਨਾ, ਸੋ ਇਹ ਟੈਰਿਫ ਨਾ ਲੱਗੇ ਤਾਂ ਇਸ ਬਾਬਤ ਕਿਹੋ ਜਿਹੀ ਰਣਨੀਤੀ ਹੋਣੀ ਚਾਹੀਦੀ ਹੈ। ਤੇ ਉਸ ਤੋਂ ਬਾਅਦ ਜਸਟਿਨ ਟਰੂਡੋ ਸਾਹਿਬ ਫਲੋਰੀਡਾ ਗਏ, ਉੱਥੇ ਉਹਨਾਂ ਨੇ ਡੋਨਲਡ ਟਰੰਪ ਸਾਹਿਬ ਨਾਲ ਮੁਲਾਕਾਤ ਕੀਤੀ, ਡਿਨਰ ਵੀ ਕੀਤਾ। ਦੋਵੇਂ ਲੀਡਰਾਂ ਨੇ ਕਿਹਾ ਕਿ ਇਹ ਗੱਲਬਾਤ ਚੰਗੇ ਮਾਹੌਲ ਦੇ ਵਿੱਚ ਹੋਈ ਹੈ। ਤੇ ਉਸ ਤੋਂ ਬਾਅਦ ਜਸਟਿਨ ਟਰੂਡੋ ਸਾਹਿਬ ਨੇ ਇੱਕ ਇੰਟਰਵਿਊ ਵੀ ਕੀਤੀ, ਉਹਦੇ ਵਿੱਚ ਉਹਨਾਂ ਤੋਂ ਸਵਾਲ ਜਦੋਂ ਪੁੱਛਿਆ ਗਿਆ ਕਿ ਟੈਰਿਫ ਲਾਉਣ ਨੂੰ ਲੈ ਕੇ, ਸੋ ਉਹਨਾਂ ਨੇ ਕਿਹਾ ਵੀ ਅਗਰ ਟਰੰਪ ਸਾਹਿਬ ਇਸ ਤਰੀਕੇ ਦੇ ਕੋਈ ਟੈਰਿਫ ਲਾਉਂਦੇ ਨੇ ਤਾਂ ਅਸੀਂ ਵੀ ਉਸ ਦੇ ਜਵਾਬ ਦੇ ਵਿੱਚ ਫਿਰ ਉਸੇ ਢੰਗ ਦਾ ਇਹ ਟੈਰਿਫ ਜਿਹੜਾ ਆ, ਇਹ ਕੈਨੇਡਾ ਵੱਲੋਂ ਵੀ ਲਾਇਆ ਜਾਵੇਗਾ। ਸੋ ਅਸੀਂ ਵੀ ਦੇਖਾਂਗੇ ਕਿਹੜੀਆਂ ਚੀਜ਼ਾਂ ਦੇ ਉੱਪਰ ਟੈਰਿਫ ਲਾ ਸਕਦੇ ਹਾਂ। ਸੋ ਇਸ ਤਰੀਕੇ ਦੀਆਂ ਸਟੇਟਮੈਂਟ ਜਸਟਿਨ ਟਰੂਡੋ ਵੱਲੋਂ ਦਿੱਤੀਆਂ ਗਈਆਂ। ਤੇ ਉਸ ਤੋਂ ਬਾਅਦ ਫਿਰ ਇਹ ਡੋਨਲਡ ਟਰੰਪ ਸਾਹਿਬ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਪਰ, ਜੋ ਉਹਨਾਂ ਵੱਲੋਂ ਟਰੁੱਥ ਸੋਸ਼ਲ ਮੀਡੀਆ ਬਣਾਇਆ ਗਿਆ, ਸੋ ਉਹਦੇ ਉੱਪਰ ਉਹਨਾਂ ਨੇ ਇਹ ਇੱਕ ਪੋਸਟ ਪਾਈ ਤੇ ਉਹਦੇ ਵਿੱਚ ਉਹਨਾਂ ਨੇ ਲਿਖਿਆ ਸੀਗਾ ਕਿ ਇਹ ਉਹਨਾਂ ਨੇ ਕੈਨੇਡਾ ਨੂੰ ਇੱਕ ਗ੍ਰੇਟ ਸਟੇਟ ਦੱਸਿਆ, ਇੱਕ ਕੰਟਰੀ ਦੀ ਜਗ੍ਹਾ ਗ੍ਰੇਟ ਸਟੇਟ ਦੱਸਿਆ ਸੀਗਾ ਤੇ ਜਸਟਿਨ ਟਰੂਡੋ ਨੂੰ ਉਸ ਸਟੇਟ ਦਾ ਗਵਰਨਰ ਕਹਿ ਕੇ ਸੰਬੋਧਿਤ ਕੀਤਾ ਸੀਗਾ। ਜਿਵੇਂ ਇਹ ਡਿਨਰ ਵਾਲੇ ਦਿਨ ਉਹਨਾਂ ਨੇ ਉਹਨੂੰ ਕਿਹਾ ਸੀਗਾ ਕਿ 51ਵੀਂ ਸਟੇਟ ਬਣਾ ਲਈ ਜਾਵੇ, ਸੋ ਉਹੀ ਗੱਲ ਉਹਨਾਂ ਨੇ ਆਪਣੀ ਉਸ ਪੋਸਟ ਦੇ ਵਿੱਚ ਵੀ ਲਿਖੀ ਹੈ। ਸੋ ਇਹਨਾਂ ਚੀਜ਼ਾਂ ਤੋਂ ਬਾਅਦ ਫਿਰ ਇਸ ਤਰੀਕੇ ਦੀਆਂ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਸੀਆਂ ਕਿ ਇਹ ਪੋਸੀਬਿਲਿਟੀ ਸਟਿਲ ਬਣੀ ਹੋਈ ਆ ਕਿ ਇਹ ਟੈਰਿਫ ਜਿਹੜੇ ਨੇ ਲੱਗ ਸਕਦੇ ਨੇ। ਸੋ ਇਹਦੇ ਜਵਾਬ ਦੇ ਵਿੱਚ ਡਗ ਫੋਰਡ ਸਾਹਿਬ ਨੇ ਇੱਕ ਸਟੇਟਮੈਂਟ ਦਿੱਤੀ। ਉਹਨਾਂ ਨੇ ਕਿਹਾ ਵੀ ਅਗਰ ਟਰੰਪ ਸਾਹਿਬ ਜਸਟਿਨ ਟਰੂਡੋ ਨਾਂ ਰਾਤ ਸੁੱਤੇ ਪਏ ਵੀ ਲਈ ਜਾਂਦੇ ਨੇ, ਵੀ 12 ਕੁ ਵਜੇ ਉੱਠ ਕੇ ਪੋਸਟ ਪਾ ਦਿੰਦੇ ਨੇ, ਉਹ 'ਚ ਵੀ ਉਹ ਜਸਟਿਨ ਟਰੂਡੋ ਦੀ ਗੱਲਬਾਤ ਕਰੀ ਜਾ ਰਹੇ ਨੇ। ਸੋ ਉਹਨਾਂ ਨੇ ਕਹਿੰਦੇ ਵੀ ਕਿਤੇ ਨਾ ਕਿਤੇ ਲੱਗ ਰਿਹਾ ਮੈਨੂੰ ਕਿ ਇਹਨਾਂ ਦੋਵਾਂ ਲੀਡਰਾਂ ਦੇ ਵਿੱਚ ਆਪਸ 'ਚ ਬਹੁਤ ਪਿਆਰ ਹੈ ਤੇ ਟਰੰਪ ਸਾਹਿਬ ਟਰੂਡੋ ਸਾਹਿਬ ਨੂੰ ਬਹੁਤ ਯਾਦ ਕਰਦੇ ਨੇ, ਸੋ ਇਸ ਕਰਕੇ ਰਾਤ ਨੂੰ ਸੁੱਤੇ ਪਏ ਵੀ ਉੱਠ ਉੱਠ ਕੇ ਇਹ ਉਹਨਾਂ ਦਾ ਨਾਮ ਲਈ ਜਾ ਰਹੇ ਨੇ। ਤੇ ਇਸ ਤੋਂ ਬਾਅਦ ਫਿਰ ਇਹ ਦੁਬਾਰਾ ਡਗ ਫੋਰਡ ਸਾਹਿਬ ਨੇ ਵੀ ਕੋਸ਼ਿਸ਼ ਕੀਤੀ ਹੈ ਕਿ ਸਾਰੇ ਪ੍ਰੀਮੀਅਰਸ ਇਕੱਠੇ ਕਰਕੇ ਇਹ ਦੁਬਾਰਾ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਗੱਲਬਾਤ ਕੀਤੀ ਜਾਵੇ ਵੀ ਅਗਰ ਸੱਚਮੁੱਚ ਅਮਰੀਕਾ ਇਸ ਤਰੀਕੇ ਦੇ ਟੈਰਿਫ ਲਾ ਦਿੰਦਾ ਆ ਤੇ ਕੈਨੇਡਾ ਕਿਸ ਢੰਗ ਨਾਲ ਰਿਸਪੌਂਸ ਕਰੇ, ਕਿਹੜੀਆਂ ਇਹ ਚੀਜ਼ਾਂ ਨੇ, ਕਿਹੜੇ ਗੁੱਡਸ ਨੇ ਜਿਹਦੇ ਉੱਪਰ ਫਿਰ ਕੈਨੇਡਾ ਕਾਊਂਟਰ ਟੈਰਿਫ ਲਾਵੇ, ਕਿਹੜੇ ਪ੍ਰੋਵਿੰਸ ਨੂੰ ਕਿੰਨਾ ਨੁਕਸਾਨ ਹੋਵੇਗਾ, ਕਿਹੜੇ ਪ੍ਰੋਵਿੰਸ ਦੇ ਉੱਪਰ ਜ਼ਿਆਦਾ ਇਫੈਕਟ ਪਵੇਗਾ, ਕੈਨੇਡਾ ਹੋਰ ਕੀ ਕੀ ਸਟੈਪ ਲੈ ਸਕਦਾ। ਸੋ ਇਹ ਗੱਲਾਂ ਬਾਤਾਂ ਅੱਜ ਇਸ ਪ੍ਰੀਮੀਅਰਸ ਦੀ ਜਿਹੜੀ ਪ੍ਰਾਈਮ ਮਿਨਿਸਟਰ ਨਾਲ ਮੁਲਾਕਾਤ ਹੋਣੀ ਹੈ, ਸੋ ਇਹਦੇ ਵਿੱਚ ਡਿਸਕਸ਼ਨ ਇਸ ਚੀਜ਼ ਦੀ ਹੋਵੇਗੀ। ਸੋ ਓਵਰਆਲ ਪਹਿਲਾਂ ਵੀ ਇਹੀ ਮੁੱਦਿਆਂ ਨੂੰ ਲੈ ਕੇ ਪ੍ਰਾਈਮ ਮਿਨਿਸਟਰ ਦੇ ਨਾਲ ਵਰਚੁਅਲ ਮੀਟਿੰਗ ਹੋਈ ਸੀ, ਸੋ ਅੱਜ ਵੀ ਉਹੀ ਗੱਲਾਂ ਬਾਤਾਂ ਨੂੰ ਲੈ ਕੇ ਹੋਣੀ ਹੈ, ਕਿਉਂਕਿ ਸਟਿਲ ਇਹ ਮੁੱਦਾ ਕੋਈ ਹੱਲ ਨਹੀਂ ਹੋਇਆ। ਬਿਆਨਬਾਜ਼ੀ ਜਿਹੜੀ ਆ ਦੋਵਾਂ ਪਾਸਿਓਂ ਸਟਿਲ ਜਿਹੜੀ ਆ ਉਹ ਚੱਲ ਰਹੀ ਆ।
ਜੀ ਪਤਿਆਣਾ ਸਾਹਿਬ, ਸੋ 13% ਕੈਨੇਡੀਅਨ ਨੇ ਜਿਹੜੀ ਗੱਲਬਾਤ ਇੱਥੇ ਤੋਰੀ ਹੈ, ਕਿਉਂਕਿ ਟਰੰਪ ਸਾਹਿਬ ਇੱਕ ਸਟੇਟ ਦਾ ਨਾਂ ਲੈ ਕੇ ਬੁਲਾਉਂਦੇ ਨੇ, 13% ਬੰਦੇ ਹੀ ਜਿਹੜੇ ਆ ਜੀ ਲੋਕ, ਜੇ ਮੰਨ ਲਓ ਕਿ ਸਰਵੇ ਹੋਇਆ ਹੋਊਗਾ, ਉਹ ਕਹਿੰਦੇ ਨੇ ਵੀ ਰਲੇਵਾਂ ਹੋਣਾ ਚਾਹੀਦਾ। ਪਰ ਬਾਕੀ ਤਾਂ ਕਿਉਂਕਿ ਇਸ ਕੰਟਰੀ ਦੇ ਵਿੱਚ ਪਤਿਆਣਾ ਸਾਹਿਬ ਹਰ ਕੋਈ ਮਿਹਨਤ ਕਰਦਾ, ਹਰੇਕ ਕੰਟਰੀ ਦੇ ਨਾਲ ਪਿਆਰ ਹੁੰਦਾ ਸਭ ਨੂੰ, ਹਾਂਜੀ, ਔਰ ਇਸ ਕੰਟਰੀ ਦੇ ਲਈ ਵੀ ਉਹਨਾਂ ਸਮਿਆਂ ਦੇ ਵਿੱਚ ਜਿਹੜੀਆਂ ਫੌਜਾਂ ਨੇ ਲੜਾਈਆਂ ਲੜੀਆਂ, ਕੁਰਬਾਨੀਆਂ ਦਿੱਤੀਆਂ ਇਹਨੂੰ ਆਜ਼ਾਦ ਕਰਾਉਣ ਦੇ ਲਈ, ਤੇ ਸਰ 13% ਇਹ ਕਹਿੰਦੇ ਨੇ ਜੀ ਇਸ ਚੀਜ਼ ਨੂੰ।
ਦੇਖੋ, ਜਦੋਂ ਹੁਣ ਡੋਨਲਡ ਟਰੰਪ ਸਾਹਿਬ ਨੇ ਸਟੇਟਮੈਂਟ ਦਿੱਤੀ ਜਦੋਂ ਡਿਨਰ ਸੀਗਾ, ਉਸ ਤੋਂ ਬਾਅਦ ਜੋ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਪਾਈ ਤੇ ਉਹਦੇ ਵਿੱਚ ਵੀ ਉਹਨਾਂ ਨੇ ਜਸਟਿਨ ਟਰੂਡੋ ਉਹਨਾਂ ਨੂੰ ਗਵਰਨਰ ਕਹਿ ਕੇ ਸੰਬੋਧਿਤ ਕੀਤਾ, ਕਿ ਜਦਕਿ ਜਸਟਿਨ ਟਰੂਡੋ ਸਾਹਿਬ ਤਾਂ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੇ, ਕੈਨੇਡਾ ਇੱਕ ਸੋਵਰਨ ਕੰਟਰੀ ਹੈ। ਸੋ ਉਹਨਾਂ ਨੇ ਗ੍ਰੇਟ ਸਟੇਟ ਕਿਹਾ ਕੈਨੇਡਾ ਨੂੰ ਤੇ ਉਸ ਗ੍ਰੇਟ ਸਟੇਟ ਦੇ ਗਵਰਨਰ ਕਿਹਾ ਜਸਟਿਨ ਟਰੂਡੋ ਸਾਹਿਬ ਨੂੰ। ਸੋ ਜਦੋਂ ਹੁਣ ਉਹ ਬਾਰ-ਬਾਰ ਇਸ ਤਰੀਕੇ ਦੇ, ਚਾਹੇ ਉਹ ਮਜ਼ਾਕ ਦੇ ਵਿੱਚ ਹੀ ਭਾਵੇਂ ਕਹਿ ਰਹੇ ਹੋਣ, ਜਦੋਂ ਬਾਰ-ਬਾਰ ਉਹਨਾਂ ਨੂੰ ਇਸ ਤਰੀਕੇ ਦੀਆਂ ਇਹ ਟਿੱਚਰਾਂ ਕੀਤੀਆਂ ਜਾ ਰਹੀਆਂ ਨੇ ਜਸਟਿਨ ਟਰੂਡੋ ਨੂੰ, ਸੋ ਮੀਡੀਆ ਦੇ ਵਿੱਚ ਵੀ ਜਾਂ ਆਮ ਲੋਕਾਂ ਦੇ ਵਿੱਚ ਵੀ ਇਸ ਚੀਜ਼ ਨੂੰ ਲੈ ਕੇ ਚਰਚਾ ਥੋੜ੍ਹੀ ਬਹੁਤੀ ਚੱਲੀ ਹੈ ਕਿ ਕੈਨੇਡਾ ਨੂੰ ਕੀ ਵਾਕਿਆ ਹੀ ਅਮਰੀਕਾ ਦਾ 51ਵੀਂ ਸਟੇਟ ਬਣ ਜਾਣਾ ਚਾਹੀਦਾ, ਕਿ ਇਸ ਤਰੀਕੇ ਦੇ ਕੋਈ ਇਹ ਗੱਲਬਾਤ ਹੋਣੀ ਚਾਹੀਦੀ ਹੈ, ਪੋਸੀਬਿਲਿਟੀ ਇਸ ਤਰੀਕੇ ਦੀ ਹੋਣੀ ਚਾਹੀਦੀ ਹੈ। ਸੋ ਜੋ ਹੁਣ ਲੀਜੇ ਵੱਲੋਂ ਪੋਲ ਕਰਵਾਇਆ ਗਿਆ, ਸੋ ਇਹਦੇ ਵਿੱਚ ਸਿਰਫ 13% ਕੈਨੇਡੀਅਨਸ ਨੇ ਇਸ ਚੀਜ਼ ਨੂੰ ਮੰਨਿਆ ਕਿ ਸਾਨੂੰ ਅਮਰੀਕਾ ਦੀ 51ਵੀਂ ਸਟੇਟ ਜੋ ਹੈ ਉਹ ਬਣ ਜਾਣਾ ਚਾਹੀਦਾ। ਸੋ ਬਹੁਤ ਘੱਟ ਲੋਕਾਂ ਨੇ ਇਸ ਚੀਜ਼ ਪ੍ਰਤੀ ਹਾਂ ਪੱਕੀ ਆਪਣਾ ਰਿਸਪੌਂਸ ਦਿੱਤਾ ਤੇ ਬਾਕੀ ਮੈਜੋਰਟੀ ਨੇ ਮੰਨਿਆ ਕਿ ਨਹੀਂ, ਕੈਨੇਡਾ ਇੱਕ ਸੋਵਰਨ ਕੰਟਰੀ ਹੈ, ਸੋ ਇਸੇ ਢੰਗ ਨਾਲ ਉਸ ਨੂੰ ਆਪਣੀ ਸੋਵਰਨਟੀ, ਜੋ ਆਪਣੀ ਖੂਬਸੂਰਤੀ ਹੈ, ਜੋ ਕੈਨੇਡਾ ਦਾ ਕਨਸਟੀਟਿਊਸ਼ਨ ਹੈ, ਸੋ ਇਸ ਨੂੰ ਇਸੇ ਢੰਗ ਨਾਲ ਬਣਾ ਕੇ ਰੱਖਣ ਦੀ ਲੋੜ ਹੈ। ਸੋ ਇਹਦੇ ਵਿੱਚ ਵੀ ਜੋ 13% ਦੀ ਗਿਣਤੀ ਹੈ, ਇਹਦੇ ਵਿੱਚ ਜੋ ਕੰਜ਼ਰਵੇਟਿਵ ਪਾਰਟੀ ਦੇ ਸਪੋਰਟਰ ਨੇ ਉਹ 21% ਨੇ, ਲਿਬਰਲ ਜਿਹੜੇ ਪਾਰਟੀ ਦੇ ਸਪੋਰਟਰ ਨੇ ਉਹ ਸਿਰਫ 10% ਇਹ ਮੰਨਦੇ ਨੇ ਕਿ ਕੈਨੇਡਾ ਨੂੰ ਅਮਰੀਕਾ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ। ਸੋ ਭਾਵ ਇਹ ਆ ਕਿ ਕੈਨੇਡਾ ਦੇ ਵਿੱਚ ਥੋੜੇ ਜੋ ਕੰਜ਼ਰਵੇਟਿਵ ਮਾਈਂਡ ਨੇ ਉਹ ਥੋੜੇ ਕੁ ਜ਼ਿਆਦਾ ਨੇ ਜੋ ਇਸ ਚੀਜ਼ ਦੇ ਹੱਕ ਦੇ ਵਿੱਚ ਨੇ। ਲਿਬਰਲ ਜਾਂ NDP ਦੇ ਸਪੋਰਟਰ ਬਹੁਤ ਘੱਟ ਇਸ ਚੀਜ਼ ਦੇ ਹੱਕ ਦੇ ਵਿੱਚ ਨੇ ਕਿ ਕੈਨੇਡਾ ਨੂੰ ਅਮਰੀਕਾ ਦੇ ਵਿੱਚ 51ਵੀਂ ਸਟੇਟ ਬਣ ਕੇ ਚਾਹੀਦਾ। ਸੋ ਇਸ ਲਈ ਜਿਹੜੀ ਜੋ ਸਰਵੇ ਹੋਇਆ, ਪੋਲ ਹੋਇਆ, ਸੋ ਇਹਦੇ ਵਿੱਚ ਬਹੁਤ ਘੱਟ ਕੈਨੇਡੀਅਨਸ ਨੇ ਹਾਂ ਪੱਕੀ ਰਿਸਪੌਂਸ ਜੋ ਹੈ ਉਹ ਦਿੱਤਾ ਹੈ।
ਜੀ ਬਲਾਣਾ ਸਾਹਿਬ, ਸੋ ਹੁਣ ਡੈਪੂਟੇਸ਼ਨ ਦੀ ਗੱਲਬਾਤ ਕਰ ਲਈਏ ਜੀ। ਬੜੇ ਖਬਰਾਂ ਵੀ ਚੱਲਦੀਆਂ ਨੇ ਵੀ ਬਾਰਡਰ ਸਿਕਿਉਰਿਟੀ ਦੇ ਵੱਲੋਂ ਛਾਪੇਮਾਰੀਆਂ ਵੀ ਹੋਣਗੀਆਂ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋਣੇ ਵਾਲੇ ਨੇ। ਪ੍ਰਿੰਸ ਸਾਹਿਬ, 30,000 ਦੇ ਕਰੀਬ ਡੈਪੂਟੇਸ਼ਨ ਦਾ ਸਾਹਮਣਾ ਕਰ ਰਹੇ ਲੋਕ ਬਾਰਡਰ ਅਧਿਕਾਰੀਆਂ ਦੀ ਪਹੁੰਚ ਤੋਂ ਬਾਹਰ ਨੇ ਜੀ।
ਦੇਖੋ, ਇਹਦੇ ਵਿੱਚ ਇੱਕ ਇਨਕੁਆਰੀ ਸੀ ਜੋ ਫੋਰਟ ਮੈਕਮਰੀ ਕੋਲਡ ਲੇਕ ਤੋਂ ਐਮਪੀ ਨੇ ਲਾਇਲਾ ਗੁੱਡਰਿਜ, ਸੋ ਇਹਨਾਂ ਵੱਲੋਂ ਇਹ ਪੁੱਛਿਆ ਗਿਆ ਸੀਗਾ ਵੀ ਇਸ ਸਮੇਂ ਜੋ ਡੈਪੂਟੇਸ਼ਨ ਦੇ ਹਾਲਾਤ ਨੇ ਉਹ ਕਿਸ ਢੰਗ ਨਾਲ ਚੱਲ ਰਹੇ ਨੇ, ਕਿੰਨੇ ਕੁ ਲੋਕਾਂ ਨੂੰ ਇੱਥੋਂ ਡਿਪੋਰਟ ਕੀਤਾ ਜਾਣਾ ਤੇ ਕੀ ਉਹਦਾ ਸਾਰਾ ਪ੍ਰੋਸੈਸ ਚੱਲ ਰਿਹਾ। ਸੋ ਜੋ ਉਹਨਾਂ ਨੇ ਜਾਣਕਾਰੀ ਹਾਸਲ ਕੀਤੀ ਹੈ, ਸੋ ਉਹਦੇ ਵਿੱਚ ਪਤਾ ਲੱਗਾ ਕਿ ਇਸ ਸਮੇਂ ਇਹ 4,57,646 ਇੰਡੀਵਿਜੂਅਲਸ ਜਿਹੜੇ ਨੇ ਉਹ ਡੈਪੂਟੇਸ਼ਨ ਦੀ ਕਤਾਰ ਦੇ ਵਿੱਚ ਖੜੇ ਨੇ। ਸੋ ਉਹਨਾਂ ਨੂੰ ਇੱਥੋਂ ਹੌਲੀ ਹੌਲੀ ਇਹ ਡੈਪੂਟੇਸ਼ਨ ਵਾਲੇ ਪਾਸੇ ਨੂੰ ਤੋਰਿਆ ਜਾਵੇਗਾ। ਸੋ ਇਹਦੇ ਵਿੱਚ ਇਹ ਵੀ ਇੱਕ ਹੈਰਾਨੀਜਨਕ ਗੱਲ ਆਈ ਹੈ ਕਿ 29,730 ਇੰਡੀਵਿਜੂਅਲ ਇਹਦੇ ਵਿੱਚੋਂ ਇਹੋ ਜਿਹੇ ਨੇ ਕਿ ਜਿਨ੍ਹਾਂ ਬਾਰੇ ਹੁਣ CBSA ਨੂੰ ਵੀ ਨਹੀਂ ਪਤਾ ਲੱਗ ਰਿਹਾ ਵੀ ਉਹ ਇਸ ਸਮੇਂ ਕਿੱਥੇ ਨੇ, ਕਿ ਉਹ ਜੋ ਉਹਨਾਂ ਦੀ ਪ੍ਰੋਸੀਡਿੰਗਸ ਚੱਲ ਰਹੀ ਆ, ਸੋ ਉਸ ਪ੍ਰੋਸੀਡਿੰਗ ਦੇ ਵਿੱਚ ਉਹ ਜੋ ਨੇ ਉਹ ਲੋਕੇਟ ਨਹੀਂ ਹੋ ਰਹੇ ਕਿ ਇਸ ਸਮੇਂ ਉਹ ਕੈਨੇਡਾ ਦੇ ਵਿੱਚ ਨੇ, ਚਲੇ ਗਏ ਨੇ, ਆਲੇ ਦੁਆਲੇ ਨਿਕਲ ਗਏ ਨੇ, ਤਾਂ ਕਿਸ ਜਗ੍ਹਾ ਨੇ। ਸੋ ਇਹਦੇ ਬਾਰੇ ਹੁਣ CBSA ਵੀ ਜੋ ਹੈ ਉਹਨਾਂ ਨੂੰ ਲੋਕੇਟ ਨਹੀਂ ਕਰ ਪਾ ਰਹੀ ਤੇ ਜੋ ਉਹਨਾਂ ਨੂੰ ਰਿਮੂਵ ਕਰਨ ਵਾਸਤੇ ਜੋ ਪ੍ਰੋਸੀਡਿੰਗ ਹੈ ਸੋ ਉਸ ਨੂੰ ਅੱਗੇ ਨਹੀਂ ਨੇਪਰੇ ਚਾੜਿਆ ਜਾ ਪਾ ਰਿਹਾ CBSA ਵੱਲੋਂ। ਸੋ ਭਾਵ ਇਹ ਆ ਕਿ ਲਗਭਗ 30,000 ਲੋਕ ਜਿਨ੍ਹਾਂ ਨੂੰ ਕੈਨੇਡਾ ਤੋਂ ਡਿਪੋਰਟ ਕੀਤਾ ਜਾਣਾ ਸੀਗਾ, ਸੋ ਉਹ ਹੁਣ ਲੋਕ CBSA ਦੀ ਪਹੁੰਚ ਤੋਂ ਬਾਹਰ ਹੈ, ਉਹਨਾਂ ਨੂੰ ਲੱਭ ਨਹੀਂ ਰਹੇ, ਉਹ ਕਿੱਥੇ ਚਲੇ ਗਏ ਨੇ। ਸੋ ਉਹਨਾਂ ਨੂੰ ਪਤਾ ਕਰਨੇ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਉਹ CBSA ਵੱਲੋਂ ਕਾਮਯਾਬ ਨਹੀਂ ਹੋ ਰਹੀਆਂ ਨੇ। ਸੋ ਇਹਦੇ ਵਿੱਚ ਇਹ ਆ ਕਿ ਜੋ ਇਹ 30,000 ਦੇ ਕਰੀਬ ਲੋਕ ਨੇ, ਸੋ ਇਹਦੇ ਵਿੱਚੋਂ 7,622 ਉਹ ਨੇ ਇਹ ਜੋ ਮੈਕਸੀਕੋ ਦੇ ਨਾਲ ਸੰਬੰਧਿਤ ਨੇ, ਮੈਕਸੀਕੋ ਦੇ ਵਿੱਚ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾਣਾ। ਤੇ ਉਸ ਤੋਂ ਬਾਅਦ ਆਉਂਦਾ ਆ 3,955 ਇੰਡੀਅਨਸ ਨੇ, ਭਾਰਤੀ ਮੂਲ ਦੇ ਲੋਕ ਨੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਜਾਣਾ, ਉਹ ਲੱਭ ਨਹੀਂ ਰਹੇ ਹੈਗੇ। ਤੇ ਉਸ ਤੋਂ ਬਾਅਦ 1785 ਅਮਰੀਕਨਸ ਨੇ, 1516 ਚਾਈਨੀਜ਼ ਨੇ, 864 ਪਾਕਿਸਤਾਨੀ ਨੇ, 858 ਨਾਈਜੀਰੀਆ ਦੇ ਨੇ, 794 ਕੋਲੰਬੀਆ ਦੇ ਨੇ ਤੇ ਬਹੁਤ ਛੋਟੇ ਜਿੱਦਾਂ ਹੋਰ ਨਿੱਕੇ ਮੋਟੇ ਮੁਲਕ ਨੇ ਬਾਕੀ ਉਹਨਾਂ ਦੇ ਬਣਦੇ ਨੇ। ਤੇ ਇਹ ਇੱਕ ਵੱਡੀ ਗਿਣਤੀ ਦੇ ਵਿੱਚ ਭਾਰਤ ਤੇ ਮੈਕਸੀਕੋ ਨਾਲ ਸੰਬੰਧਿਤ ਲੋਕਾਂ ਦੀ ਹੈ ਜੋ ਇਸ ਸਮੇਂ CBSA ਦੀ ਪਹੁੰਚ ਤੋਂ ਬਾਹਰ ਨੇ ਤੇ ਉਹਨਾਂ ਨੂੰ ਇੱਥੋਂ ਕੈਨੇਡਾ ਤੋਂ ਡਿਪੋਰਟ ਕੀਤਾ ਜਾਣਾ। ਸੋ ਇਹਦੇ ਨਾਲ ਹੀ ਪਿੰਦਰ ਜੀ, ਜੇਕਰ ਅਸਾਈਲਮ ਵਾਲਿਆਂ ਦੀ ਵੀ ਅਸੀਂ ਗੱਲਬਾਤ ਕਰੀਏ ਕਿ ਸਾਨੂੰ ਪਤਾ ਵੀ ਅਸਾਈਲਮ ਲੈਣਾ ਕਰਨਾ ਵੀ ਕੈਨੇਡਾ ਦੇ ਵਿੱਚ ਬਹੁਤ ਵੱਡਾ ਮੁੱਦਾ ਬਣਿਆ।
ਜੀ,
ਸੀਰੀਆ ਤੋਂ ਵੀ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕਾਂ ਨੇ ਕੈਨੇਡਾ ਦੇ ਵਿੱਚ ਪਿਛਲੇ ਸਮੇਂ ਦੌਰਾਨ ਅਸਾਈਲਮ ਲਿਆ, ਕਿਉਂਕਿ ਹੁਣ ਸੀਰੀਆ ਦੇ ਵਿੱਚ ਜੋ ਪ੍ਰੈਜ਼ੀਡੈਂਟ ਇਹ ਬਸ਼ਰ ਅਸਾਦ ਨੇ, ਉਹਨਾਂ ਦਾ ਤਖਤਾ ਪਲਟ ਦਿੱਤਾ ਗਿਆ, ਉਹ ਰਸ਼ੀਆ ਭੱਜ ਗਏ ਨੇ। ਸੋ ਹੁਣ ਯੂਰਪ ਦੇ ਮੁਲਕਾਂ ਨੇ ਵੀ ਅਸਾਈਲਮ ਲੈਣ ਦੀਆਂ ਜਿਹੜੀਆਂ ਨਵੀਆਂ ਐਪਲੀਕੇਸ਼ਨ ਨੇ ਸੀਰੀਆ ਤੋਂ, ਉਹ ਬੰਦ ਕਰ ਦਿੱਤੀਆਂ ਨੇ। ਉਹ ਕਹਿੰਦੇ ਵੀ ਜਿਨ੍ਹਾਂ ਤੋਂ ਤੁਹਾਨੂੰ ਖਤਰਾ ਸੀਗਾ, ਉਹਦਾ ਮੁਲਕ ਛੱਡ ਕੇ ਭੱਜ ਗਿਆ ਆ, ਉੱਥੇ ਤਖਤਾ ਪਲਟ ਹੋ ਗਿਆ। ਸੋ ਇਸ ਕਰਕੇ ਹੁਣ ਉਹ ਪਹਿਲਾਂ ਵਾਲੇ ਹਾਲਾਤ ਨਹੀਂ ਰਹੇ। ਸੋ ਇਹ ਨਵੀਆਂ ਅਸਾਈਲਮ ਦੀਆਂ ਸੀਰੀਆ ਤੋਂ ਕਹਿੰਦੇ ਵੀ ਐਪਲੀਕੇਸ਼ਨਸ ਆਪਾਂ ਨਹੀਂ ਵੀ ਲਵਾਂਗੇ। ਪਰ ਇਹਦੇ ਵਿੱਚ ਕੈਨੇਡਾ ਨੇ ਇਹ ਗੱਲ ਕਹੀ ਹੈ, ਉਹ ਕਹਿੰਦੇ ਕਿ ਅਸੀਂ ਸਟਿਲ ਜੋ ਲੋਕ ਸੀਰੀਆ ਤੋਂ ਆ ਰਹੇ ਨੇ, ਕੈਨੇਡਾ ਦੇ ਵਿੱਚ ਆ ਕੇ ਰਾਜਨੀਤਿਕ ਸ਼ਰਨ ਲੈਣਾ ਚਾਹੁੰਦੇ ਨੇ, ਅਸੀਂ ਸਟਿਲ ਉਹਨਾਂ ਦੀਆਂ ਐਪਲੀਕੇਸ਼ਨਸ ਨੂੰ ਇਵੈਲੂਏਟ ਕਰਾਂਗੇ, ਸਟਿਲ ਉਹਨਾਂ ਦੇ ਰਿਵਿਊ ਕੀਤਾ ਜਾਊਗਾ। ਸੋ ਭਾਵ ਇਹ ਆ ਕਿ ਜਿੱਥੇ ਯੂਰਪ ਦੇ ਮੁਲਕਾਂ ਨੇ ਆਪਣੇ ਹੱਥ ਖੜੇ ਕਰ ਦਿੱਤੇ ਨੇ ਵੀ ਅਸੀਂ ਇਹ ਹੁਣ ਸੀਰੀਆ ਤੋਂ ਨਵੀਆਂ ਐਪਲੀਕੇਸ਼ਨਸ ਨਹੀਂ ਲਵਾਂਗੇ ਕਿਉਂਕਿ ਉੱਥੇ ਤਖਤਾ ਪਲਟ ਹੋ ਗਿਆ, ਪਰ ਕੈਨੇਡਾ ਨੇ ਇਸ ਤੋਂ ਵੱਖਰੀ ਗੱਲ ਕਹੀ ਹੈ ਵੀ ਅਸੀਂ ਸਟਿਲ ਉਹਨਾਂ ਐਪਲੀਕੇਸ਼ਨਸ ਨੂੰ ਇਵੈਲੂਏਟ ਕਰਨਾ ਜਿਹੜਾ ਜਾਰੀ ਰੱਖਾਂਗੇ। ਤੇ ਨਾਲ ਇਹ ਵੀ ਪਤਾ ਲੱਗਾ ਆ ਕਿ ਜਸਟਿਨ ਟਰੂਡੋ ਦੀ ਜਿਹੜੀ ਸਰਕਾਰ ਹੈ, ਸੋ ਜੋ ਲੋਕ Canada US border cross ਕਰਕੇ ਇੱਥੇ ਆ ਕੇ ਅਸਾਈਲਮ ਦਾ ਕਲੇਮ ਕਰ ਰਹੇ ਆ, ਸੋ ਉਹ ਜੋ ਉਹਨਾਂ ਨੂੰ ਇਹ ਰਿਮੂਵ ਕਰਨ ਦਾ ਰਾਈਟ ਜਿਹੜਾ ਮਿਲਿਆ ਹੋਇਆ ਕਿ ਉਸ ਰਾਈਟ ਨੂੰ ਰਿਮੂਵ ਕਰਨੇ ਉੱਤੇ ਜਸਟਿਨ ਟਰੂਡੋ ਸਰਕਾਰ ਵਿਚਾਰ ਕਰ ਰਹੀ ਹੈ ਵੀ ਜੋ ਲੋਕ ਇਸ ਢੰਗ ਨਾਲ ਆ ਕੇ ਇੱਥੇ ਬਾਰਡਰ ਕ੍ਰਾਸ ਕਰਕੇ ਅਸਾਈਲਮ ਦਾ ਕਲੇਮ ਕਰਦੇ ਨੇ, ਵੀ ਉਹਨਾਂ ਦਾ ਰਾਈਟ ਹੀ ਖਤਮ ਕਰ ਦਿੱਤਾ ਜਾਵੇ। ਸੋ ਇਸ ਚੀਜ਼ ਬਾਰੇ ਵੀ ਸਰਕਾਰ ਵੱਲੋਂ ਵਿਚਾਰ ਕੀਤਾ ਜਾ ਰਿਹਾ। ਸੋ ਇਹਦੇ ਨਾਲ ਪ੍ਰੀ ਰਿਮੂਵਲ ਰਿਸਕ ਅਸੈਸਮੈਂਟ ਵਾਲਾ ਜਿਹੜਾ ਪਾਰਟ ਰੱਖ ਲਿੱਤਾ ਜਾਵੇ ਕਿ ਅਗਰ ਵਾਕਿਆ ਹੀ ਕਿਸੇ ਨੂੰ ਬਹੁਤ ਜ਼ਿਆਦਾ ਟੌਰਚਰ ਜਾਂ ਮਾਰ ਦੇਣ ਵਾਲੀ ਗੱਲ ਹੋਵੇ, ਸੋ ਥੋੜਾ ਜਿਹਾ ਉਹਨੂੰ ਜਿਹੜਾ ਪ੍ਰੀ ਰਿਮੂਵਲ ਰਿਸਕ ਅਸੈਸਮੈਂਟ ਉਹਦਾ ਕੀਤਾ ਜਾ ਸਕੇ।
ਜੀ।
ਸੋ ਇਸ ਤਰੀਕੇ ਦੇ ਵਿਚਾਰ ਵਟਾਂਦਰੇ ਵੀ ਜੋ ਨੇ ਉਹ ਫੈਡਰਲ ਸਰਕਾਰ ਕਰ ਰਹੀ ਹੈ। ਸੋ ਇਹ ਚੀਜ਼ਾਂ ਵੀ ਅਪਡੇਟ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ।
ਕਿਉਂਕਿ ਪ੍ਰਣ ਸਾਹਿਬ, ਬਹੁਤ ਸਾਰੇ ਸ਼ਰਨਾਰਥੀ ਆਈ ਜਾਂਦੇ ਨੇ, ਇਹ ਲੈ ਕੇ ਆ ਰਹੇ ਨੇ ਤੇ ਇਹ ਵਿਚਾਰ ਵੀ ਕਰੀ ਜਾਂਦੇ ਨੇ, ਪਰ ਜਿਹੜਾ ਜੀ ਉਹ ਹਜੇ ਤੱਕ ਬੰਦ ਨਹੀਂ ਕਰ ਰਹੇ ਹੈਗੇ। ਜੀ ਪ੍ਰਣ ਸਾਹਿਬ।
ਸੋ ਉਹੀ ਪਿੰਦਰ ਜੀ, ਮੈਂ ਗੱਲ ਜਿਵੇਂ ਤੁਹਾਨੂੰ ਦੱਸਿਆ ਕਿ ਦੇਖੋ ਸੀਰੀਆ ਦੇ ਵਿੱਚ ਕੀ ਹੋਇਆ ਵੀ ਉੱਥੇ ਇਹ ਤਖਤਾ ਪਲਟ ਹੋ ਗਿਆ।
ਜੀ
ਸੋ ਕਹਿ ਰਹੇ ਵੀ ਜਿਹੜੇ ਸ਼ਾਸਕ ਤੋਂ ਤੁਹਾਨੂੰ ਖਤਰਾ ਸੀ ਵੀ ਉਹ ਤੁਹਾਡੇ ਨਾਲ ਟੌਰਚਰ ਕਰ ਰਿਹਾ, ਕੁੱਟਮਾਰ ਕਰ ਰਿਹਾ, ਤੁਹਾਨੂੰ ਮਾਰ ਰਿਹਾ, ਸੋ ਕਹਿੰਦੇ ਵੀ ਉਹ ਤਾਂ ਹੁਣ ਉਹ ਤਾਂ ਤਖਤਾ ਹੀ ਪਲਟ ਦਿੱਤਾ ਗਿਆ।
ਜੀ
ਇਹ ਉਹ ਸੀਰੀਆ 'ਚ ਕਹਿੰਦੇ ਵੀ ਹੁਣ ਤਾਂ ਇਹ ਨਵੇਂ ਲੋਕ ਜਿਹੜੇ ਨੇ, ਜਿਹੜੇ ਇਹ ਇੱਥੇ ਵਿਰੋਧੀ ਧਿਰਾਂ ਸੀਆਂ, ਜਿਹੜੇ ਵਿਦਰੋਹੀ ਸੀਗੇ, ਤੇ ਉਹਨਾਂ ਦੇ ਹੱਥਾਂ ਦੇ ਵਿੱਚ ਹੁਣ ਸ਼ਾਸਨ ਆ ਗਿਆ ਆ। ਸੋ ਇਸ ਕਰਕੇ ਕਹਿੰਦੇ ਕਿ ਹੁਣ ਉਹ ਵਾਲਾ ਖਤਰਾ ਜੋ ਪਹਿਲਾਂ ਵਾਲਾ ਖਤਰਾ ਸੀਗਾ ਉਹ ਕਹਿੰਦੇ ਨਹੀਂ ਰਿਹਾ।
ਜੀ
ਸੋ ਇਸ ਕਰਕੇ ਕਹਿੰਦੇ ਆ ਕਿ ਯੂਰਪ ਵਾਲੇ ਮੁਲਕ ਕਹਿੰਦੇ ਵੀ ਅਸੀਂ ਨਵੀਆਂ ਐਪਲੀਕੇਸ਼ਨਸ ਨਹੀਂ ਲੈਣੀਆਂ, ਪਰ ਕੈਨੇਡਾ ਕਹਿ ਰਿਹਾ ਵੀ ਅਸੀਂ ਸਟਿਲ ਜਿਹੜੀਆਂ ਨੇ ਐਪਲੀਕੇਸ਼ਨਸ ਨੇ ਉਹਨਾਂ ਨੂੰ ਇਵੈਲੂਏਟ ਕਰਨਾ ਜਾਰੀ ਰੱਖਾਂਗੇ। ਸੋ ਇਹਨਾਂ ਦੀ ਵੱਖਰੀ ਪਾਲਿਸੀ ਹੈ, ਯੂਰਪ ਦੇ ਜਿਹੜੇ ਕੰਟਰੀਜ਼ ਨੇ ਵੱਖਰੀ ਪਾਲਿਸੀ ਬਣਾ ਰਹੇ ਨੇ।
ਜੀ ਜੀ ਜੀ
ਹਾਊਸ ਆਫ ਕਾਮਨ ਦੇ ਵਿੱਚ ਪਤਾ ਲੱਗਾ ਵੀ 21.6 ਬਿਲੀਅਨ ਡਾਲਰ ਦਾ ਜਿਹੜਾ ਇਹ ਸਰਕਾਰੀ ਖਰਚੇ ਨੂੰ ਲੈ ਕੇ ਜੋ ਇਹਨਾਂ ਨੇ ਗਵਰਨਮੈਂਟ ਸਪੈਂਡਿੰਗ ਕਰਨੀ ਸੀ, ਸੋ ਉਹ ਚੀਜ਼ ਨੂੰ ਲੈ ਕੇ ਇਹਨਾਂ ਦਾ ਜੋ ਸੀਗਾ ਇਹ ਬਿੱਲ ਸੀਗਾ, ਉਹ ਪਾਸ ਹੋ ਗਿਆ ਆ। ਸੋ ਬਜਟ ਦੇ ਵਿੱਚ ਇਹ ਤਜਵੀਜ਼ਾਂ ਜਿਹੜੀਆਂ ਨੇ ਉਹ ਕਰ ਦਿੱਤੀਆਂ ਗਈਆਂ ਨੇ। ਕਹਿੰਦੇ ਵੀ ਇਹ ਖਰਚਾ ਅਸੀਂ ਫਸਟ ਨੇਸ਼ਨ ਚਾਈਲਡ ਸਰਵਿਸ ਤੇ ਕਰਨਾ, ਡੈਂਟਲ ਕੇਅਰ ਤੇ ਕਰਨਾ, ਕੰਪਨਸੇਸ਼ਨ ਕਰਨਾ ਇਹ ਕੁਬੈਕ ਦੇ ਨਾਲ ਜਿਹੜੇ ਅਸਾਈਲਮ ਸੀਕਰਸ ਨੇ ਉਹਨਾਂ ਵਾਸਤੇ। ਸੋ ਐਡੀਸ਼ਨਲ 21.6 ਬਿਲੀਅਨ ਦੀ ਜਿਹੜੀ ਸਰਕਾਰੀ ਖਰਚੇ ਦੀ ਜਿਹੜੀ ਸਪੈਂਡਿੰਗ ਹੈ, ਸੋ ਉਹਦੇ ਵਾਸਤੇ ਹਾਊਸ ਆਫ ਕਾਮਨ ਦੇ ਵਿੱਚ ਸਰਕਾਰ ਨੂੰ ਇਹ ਮਨਜ਼ੂਰੀ ਮਿਲ ਗਈ ਹੈ। ਯਾਰਕ ਰੀਜਨ ਦੀ ਗੱਲ ਕਰੀਏ, 17 ਜਣੇ ਇਹਨਾਂ ਨੇ ਅਰੈਸਟ ਕੀਤੇ ਨੇ, 14 ਮਿਲੀਅਨ ਦੀ ਡਰੱਗ ਫੜੀ ਗਈ ਹੈ। ਤੋ ਇੱਕ ਕ੍ਰਿਮੀਨਲ ਨੈਟਵਰਕ ਇਹਨਾਂ ਨੇ ਕਿਹਾ ਵੀ ਅਸੀਂ ਫੜਿਆ, ਪ੍ਰੋਜੈਕਟ ਸਕਾਈਫਾਲ ਦਾ ਨਾਮ ਇਹਨਾਂ ਵੱਲੋਂ ਦਿੱਤਾ ਗਿਆ ਸੀ। ਸੋ ਇਸ ਪ੍ਰੋਜੈਕਟ ਦੇ ਤਹਿਤ ਇਹਨਾਂ ਨੇ ਇਹ 17 ਜਣੇ ਫੜੇ ਨੇ, 83 ਚਾਰਜਸ ਲੱਗੇ ਨੇ, 14 ਮਿਲੀਅਨ ਡਾਲਰ ਦੀ ਜਿਹੜੀ ਡਰੱਗ ਹੈ, ਸੋ ਉਹ ਯਾਰਕ ਰੀਜਨਲ ਪੁਲਿਸ ਵੱਲੋਂ ਇਹ ਫੜਨੇ ਦਾ ਦਾਅਵਾ ਕੀਤਾ ਗਿਆ। ਸੋ ਕਾਫੀ ਵੱਡੀ ਰਿਕਵਰੀ ਇੱਥੇ ਅਸੀਂ ਕਹਿ ਸਕਦੇ ਹਾਂ ਕਿ ਡਰੱਗ ਦੇ ਰੂਪ ਦੇ ਵਿੱਚ ਵੀ ਬੰਦੇ ਵੀ ਬਹੁਤ ਫੜ ਹੋਏ ਨੇ। ਇਹਦੇ ਵਿੱਚ ਕੋਈ ਆਪਣਾ ਬੰਦਾ ਨਹੀਂ ਫੜ ਹੋਇਆ, ਸੋ ਸਾਰੇ ਦੂਸਰੇ ਭਾਈਚਾਰਿਆਂ ਦੇ ਬੰਦੇ ਫੜ ਹੋਏ ਨੇ। ਤੇ ਅੰਤ ਦੇ ਵਿੱਚ ਪੀਲ ਰੀਜਨਲ ਪੁਲਿਸ ਦੀ ਗੱਲ ਕਰੀਏ, ਇਹਨਾਂ ਨੇ ਚਾਰ ਜਣੇ ਫੜੇ ਨੇ ਤੇ ਮਲਟੀਪਲ ਫਾਇਰ ਆਰਮਸ ਇਹਨਾਂ ਵੱਲੋਂ ਫੜੇ ਗਏ ਨੇ। ਟ੍ਰੈਫਿਕ ਸਟਾਪ ਹੋਇਆ ਸੀਗਾ ਇੱਕ ਮਿਸੀਸਾਗਾ ਦੇ ਵਿੱਚ, ਸੋ ਉਹਦੇ ਵਿੱਚ ਚਾਰ ਜਣੇ ਫੜ ਹੋਏ ਨੇ। ਕਾਫੀ ਵੱਡੀ ਗਿਣਤੀ ਵਿੱਚ ਜਿਹੜੇ ਸੀਗੇ ਉਹ ਗੈਰ ਕਾਨੂੰਨੀ ਹਥਿਆਰ ਵੀ ਫੜੇ ਗਏ ਨੇ।
ਬਹੁਤ ਬਹੁਤ ਧੰਨਵਾਦ ਪਦਿਆਣਾ ਸਾਹਿਬ। ਪਦਿਆਣਾ ਸਾਹਿਬ ਦੇ ਨਾਲ ਕਿਸੇ ਵੀ ਵੀਰ ਭੈਣ ਭਰਾ ਨੇ ਕੋਈ ਵੀ ਗੱਲਬਾਤ ਕਰਨੀ ਹੋਵੇ, 416 848 9698 ਤੇ ਗੱਲ।